ਮਾਨਯੋਗ ਡੀਜੀਪੀ ਪੰਜਾਬ ਸਾਹਿਬ ਵੱਲੋਂ ਪ੍ਰਹਾਰ ਚਲਾਇਆ ਗਿਆ ਸੀ, ਆਪਰੇਸ਼ਨ ਪ੍ਰਹਾਰ, ਉਹਦੇ ਬੜੇ ਸ਼ਲਾਘਾਯੋਗ ਰਿਜ਼ਲਟ ਮਿਲੇ। ਉਸ ਤੋਂ ਬਾਅਦ ਹੁਣ ਸਾਡਾ ਪ੍ਰਹਾਰ 2 ਆਪਰੇਸ਼ਨ ਚੱਲ ਰਿਹਾ ਹੈ, ਜਿਹਦਾ ਅੱਜ ਥਰਡ ਡੇ ਹੈ। ਉਸੇ ਤਹਿਤ ਹੀ ਅੱਜ ਅਸੀਂ ਮਾਨਯੋਗ ਡੀਆਈਜੀ ਬਾਰਡਰ ਰੇਂਜ ਸੰਜੀਵ ਗੋਇਲ ਜੀ ਅਤੇ ਐਸਐਸਪੀ ਬਟਾਲਾ ਡਾਕਟਰ ਮਹਿਤਾਬ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਕਾਸੋ ਆਪਰੇਸ਼ਨ ਬੱਸ ਸਟੈਂਡ ਫਤਿਹਗੜ ਚੂੜੀਆਂ ਵਿਖੇ ਕਰ ਰਹੇ ਹਾਂ। ਇਹ ਅਸੀਂ ਆਪਣੀ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਦੀ ਫੋਰਸ ਦੇ ਨਾਲ ਕਰ ਰਹੇ ਹਾਂ। ਇਹਦੇ ਤਹਿਤ ਅਸੀਂ ਜਿੰਨੇ ਵੀ ਆਪਣੇ ਇਲਾਕੇ ਦੇ ਜਿਹੜੇ ਏਰੀਏ ਦੇ ਭੀੜ ਭਾੜ ਇਲਾਕੇ ਦੀ ਥਾਵਾਂ ਨੇ, bus stand, station, railway station ਵਗੈਰਾ, ਉਹ ਸਰਚ ਕਰ ਰਹੇ ਹਾਂ। ਤੇ ਮੇਰੀ ਸਾਰੇ ਜਿਹੜੇ ਆਮ ਪਬਲਿਕ ਨੂੰ ਇੱਕ ਅਪੀਲ ਹੈ ਕਿ ਰਲ ਮਿਲ ਕੇ ਅਸੀਂ ਸਾਰੇ ਆਪਣੇ ਦੇਸ਼ ਨੂੰ, ਆਪਣੇ ਪ੍ਰਦੇਸ਼ ਨੂੰ, ਆਪਣੇ ਇਲਾਕੇ ਨੂੰ ਨਸ਼ਾ ਮੁਕਤ ਕਰੀਏ ਤੇ ਜੇ ਕਿਸੇ ਕੋਈ ਇਨਫੋਰਮੇਸ਼ਨ ਹੋਵੇ, ਉਹ ਸਾਡੇ ਨਾਲ ਸ਼ੇਅਰ ਕਰ ਸਕਦਾ ਹੈ। ਐਸਐਚਓ ਸਾਹਿਬਾਨ, ਮੈਂ 24 ਆਵਰਸ ਹਾਜ਼ਰ ਹਾਂ, ਪ੍ਰੈਜ਼ੈਂਟ ਹਾਂ, ਅਵੇਲੇਬਲ ਹਾਂ, ਉਹਨਾਂ ਨੂੰ ਆਪਣੀ ਇਨਫੋਰਮੇਸ਼ਨ ਦੇ ਸਕਦੇ ਹਨ। ਇਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਦੀ ਹੈਲਪਲਾਈਨ ਚੱਲਦੀ ਹੈ 979791 00200 ਨਾਮ ਤੇ, ਉੱਥੇ ਆਪਣੀ ਇਨਫੋਰਮੇਸ਼ਨ ਦੇ ਸਕਦੇ ਹਨ। ਇਸ ਤੋਂ ਇਲਾਵਾ 112 ਦੀ ਹੈਲਪਲਾਈਨ ਹੈ, ਕੋਈ ਵੀ ਵਿਅਕਤੀ ਆਪਣੀ 112 ਤੇ ਇਨਫੋਰਮੇਸ਼ਨ ਸ਼ੇਅਰ ਕਰ ਸਕਦਾ ਹੈ। ਉਸ ਦੀ ਆਇਡੈਂਟੀਟੀ ਜਿਹੜੀ ਹੈ ਉਹ ਬਿਲਕੁਲ ਸੇਫ ਐਂਡ ਸਿਕਿਉਰ ਰਹੇਗੀ, ਉਹ ਕਿਸੇ ਵੀ ਨਸ਼ਰ ਨਹੀਂ ਹੋਏਗੀ ਤੇ ਉਹ ਆਪਣੀ ਕਿਸੇ ਤਰ੍ਹਾਂ ਦੀ ਮੂਵੀ ਬਣਾ ਕੇ, ਕਿਸੇ ਵੀਡੀਓ ਬਣਾ ਕੇ, ਮੂਵੀਜ਼ ਜਾਂ ਵਾਟਐਵਰ, ਉਸ ਦਾ ਉਹ ਮੈਸੇਜ ਬਣਾ ਕੇ ਉਹ ਸ਼ੇਅਰ ਕਰ ਸਕਦਾ ਹੈ। ਉਸ ਦੀ ਆਇਡੈਂਟੀਟੀ ਜਿਹੜੀ ਆ ਉਹ ਜਿਵੇਂ ਮੈਂ ਦੱਸਿਆ ਕਿ ਸਿਕਿਉਰ ਰਹੇਗੀ, ਉਹ 'ਤੇ ਐਕਟ ਹਰ 100% ਹੋਵੇਗਾ ਤੇ ਬਿਲਕੁਲ ਨਿਰੋਲ ਸੱਚੀ ਸੁੱਚੀ ਇਨਫੋਰਮੇਸ਼ਨ ਸ਼ੇਅਰ ਕਰੋ। ਅਸੀਂ ਵਚਨਬੱਧ ਹਾਂ, ਪੰਜਾਬ ਪੁਲਿਸ ਵਚਨਬੱਧ ਹੈ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ। ਅਸੀਂ ਆਪਣੇ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ 'ਚ ਕਰ ਰਹੇ ਹਾਂ। ਇਸ ਤੋਂ ਇਲਾਵਾ ਫਿਲਹਾਲ ਮੈਂ ਜੋ ਮੇਰੀ ਨੌਲੇਜ ਮੁਤਾਬਕ ਫਿਲਹਾਲ ਅਸੀਂ ਆਪਣੇ ਡਿਸਟ੍ਰਿਕਟ ਬਟਾਲੇ ਵਿੱਚ ਸਾਰੇ ਸਬ ਡਿਵੀਜ਼ਨ ਚੱਲ ਰਹੀ ਹੈ।